ਕਾਰ ਸੇਵਾ ਖਡੂਰ ਸਾਹਿਬ ਦੇ ਮੁੱਖ ਸੰਚਾਲਕ ਬਾਬਾ ਸੇਵਾ ਸਿੰਘ ਅਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਅੰਤਰਰਾਸ਼ਟਰੀ ਜੰਗਲਾਤ ਦਿਵਸ ਮੌਕੇ ਤੇ ਤਿੰਨ ਸੌ ਪੈਂਤੀਵਾਂ ਜੰਗਲ ਵਿਧਾਨ ਸਭਾ ਹਲਕਾ ਖਡੂਰ ਸਾਹਿਬ ਦੇ ਪਿੰਡ ਕੱਦਗਿੱਲ ਵਿਖੇ ਲਗਾਇਆ ਗਿਆ। ਤੇ ਦੱਸਦੇ ਹੀ ਇਸ ਮੌਕੇ ਜਾਣਕਾਰੀ ਦਿੰਦਿਆਂ ਕਾਰ ਸੇਵਾ ਖਡੂਰ ਸਾਹਿਬ ਦੇ ਮੁੱਖ ਸੰਚਾਲਕ ਬਾਬਾ ਸੇਵਾ ਸਿੰਘ ਨੇ ਦੱਸਿਆ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਮੌਕੇ ਸਾਢੇ ਪੰਜ ਸੌ ਜੰਗਲ ਲਗਾਉਣ ਦੀ ਮੁਹਿੰਮ ਆਰੰਭ ਕੀਤੀ ਗਈ ਸੀ ਅਤੇ ਇਸੇ ਹੀ ਮੁਹਿੰਮ ਦੇ ਤਹਿਤ ਅੱਜ ਪਿੰਡ ਕੱਦਗਿੱਲ ਵਿਖੇ ਤਿੰਨ ਸੌ ਪੈਂਤੀਵਾਂ ਜੰਗਲ ਜ- ਜਰਮਨਜੀਤ ਸਿੰਘ ਦੀ ਜ਼ਮੀਨ ਵਿੱਚ ਲਗਾਇਆ ਗਿਆ ਤੇ ਬਾਬਾ ਸੇਵਾ ਸਿੰਘ ਨੇ ਦੱਸਿਆ ਹੈ ਕਿ ਤਕਰੀਬਨ ਤਿੰਨ ਕਨਾਲ ਜ਼ਮੀਨ ਵਿੱਚ ਕਰੀਬ ਪੰਜਾਹ ਕਿਸਮਾਂ ਦੇ ਛੇ ਸੌ ਬੂਟੇ ਜਿਹੜੇ ਨੇ ਉਹ ਲਗਾਏ ਗਏ ਨੇ। ਤੇ ਉਹਨਾਂ ਨੇ ਕਿਹਾ ਹੈ ਕਿ ਅੱਜ ਦੇ ਸਮੇਂ ਵਿੱਚ ਮਨੁੱਖੀ ਜੀਵਨ ਅਤੇ ਜੀਵ ਜੰਤੂਆਂ ਅ, ਦੀ ਜਿਹੜਾ ਹੈ ਮੁੱਖ ਰੱਖਦੇ ਹੋਏ ਦਰਖਤ ਬੂਟੇ ਲਗਾਉਣ ਦੀ ਬੇਹੱਦ ਲੋੜ ਹੈ। ਤੇ ਉਹਨਾਂ ਨੇ ਸੰਗਤਾਂ ਨੂੰ ਅਪੀਲ ਕੀਤੀ ਹੈ ਕਿ ਉਹ ਆਪਣੇ ਆਲੇ ਦੁਆਲੇ ਵੱਧ ਤੋਂ ਵੱਧ ਬੂਟੇ ਤੇ ਜੰਗਲ ਲਗਾਉਣ ਅਤੇ ਜੇਕਰ ਕੋਈ ਵੀ ਵਿਅਕਤੀ ਸਾਨੂੰ ਆਪਣੀ ਜ਼ਮੀਨ ਜੰਗਲ ਲਗਾਉਣ ਲਈ ਦਿੰਦਾ ਹੈ ਤਾਂ ਕਾਰ ਸੇਵਾ ਖਡੂਰ ਸਾਹਿਬ ਵਿੱਚ ਅ, ਜਿਹੜਾ ਹੈ ਇਸ ਜ਼ਮੀਨ ਦੇ ਵਿੱਚ ਪੰਜਾਹ ਕਿਸਮ ਦੇ ਬੂਟੇ ਜਿਹੜੇ ਨੇ ਉਹ ਲਗਾਵੇਗੀ। ਤੇ ਅ, ਜਿਹੜਾ ਹੈ ਉੱਥੇ ਇਹਨਾਂ ਨੇ ਇਹ ਵੀ ਜਾਣਕਾਰੀ ਸਾਂਝੀ ਕੀਤੀ ਹੈ ਕਿ ਭਾਰੀ ਇਕੱਠ ਨੂੰ ਸੰਬੋਧਨ ਅ, ਕਰਦੇ ਹੋਏ ਜਿਹੜਾ ਇਹਨਾਂ ਨੇ ਦੱਸਿਆ ਕਿ ਨਿਰਮਲ ਸਿੰਘ ਰੰਧਾਵਾ, ਮੁੱਖ ਅ, ਵਨਪਾਲ ਮੈਦਾਨੀ ਇਲਾਕਾ ਪੰਜਾਬ ਨੇ ਇਹ ਕਿਹਾ ਹੈ ਕਿ ਕਾਰ ਸੇਵਾ ਖਡੂਰ ਸਾਹਿਬ ਦੇ ਮੁੱਖ ਸੰਚਾਲਕ ਬਾਬਾ ਸੇਵਾ ਸਿੰਘ ਵੱਲੋਂ ਤਕਰੀਬਨ ਤੀਹ ਸਾਲਾਂ ਤੋਂ ਰੁੱਖ ਬੂਟੇ ਤੇ ਜੰਗਲ ਲਗਾਉਣ ਦੇ ਅ, ਉਪਰਾਲੇ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ, ਜੋ ਕਿ ਬੇਹੱਦ ਹੀ ਸ਼ਲਾਘਾਯੋਗ ਨੇ। ਉਹਨਾਂ ਕਿਹਾ ਹੈ ਕਿ ਬਾਬਾ ਜੀ ਵੱਲੋਂ ਅੰਤਰਰਾਸ਼ਟਰੀ ਦਿਵਸ ਮੌਕੇ ਤਿੰਨ ਸੌ ਪੈਂਤੀਵਾਂ ਜੰਗਲ ਅ, ਪਿੰਡ ਕੱਦਗਿੱਲ ਵਿਖੇ ਜਿਹੜਾ ਹੈ ਲਗਾਇਆ ਗਿਆ ਤੇ ਇਸ ਜੰਗਲ ਦੇ ਨਾਲ ਪਿੰਡ ਦੇ ਲੋਕਾਂ ਨੂੰ ਹੀ ਨਹੀਂ ਬਲਕਿ ਆਸ-ਪਾਸ ਦੇ ਪਿੰਡਾਂ ਨੂੰ ਵੀ ਕਾਫੀ ਜ਼ਿਆਦਾ ਫਾਇਦਾ ਹੋਵੇਗਾ। ਤੇ ਧਰਤੀ ਹੇਠਲੇ ਪਾਣੀ ਦੇ ਅ, ਮੁੱਦੇ ਤੇ ਗੱਲ ਕਰਦਿਆਂ ਉਹਨਾਂ ਨੇ ਕਿਹਾ ਹੈ ਕਿ ਲੋਕਾਂ ਨੂੰ ਅ, ਇਹ ਚਾਹੀਦਾ ਹੈ ਕਿ ਪਾਣੀ ਦੀ ਵਰਤੋਂ ਜਿਹੜੀ ਹੈ ਉਹ ਲੋੜ ਅਨੁਸਾਰ ਕਰਨ ਤਾਂ ਜੋ ਕੁਦਰਤ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਖਿਲਵਾੜ ਨਾ ਹੋ ਸਕੇ।
ਗਿੱਲ ਨਗਰ ਤਰਨਤਾਰਨ ਦੇ ਬਿਲਕੁਲ ਨੇੜੇ ਸਰਦਾਰ ਜਰਮਨਜੀਤ ਸਿੰਘ ਦੀ ਜਗ੍ਹਾ, ਉਹਨੇ ਤਿੰਨ ਕਨਾਲ ਜਗ੍ਹਾ ਦਿੱਤੀ ਹੈ ਤੇ ਜੰਗਲ ਵਾਸਤੇ। ਸੋ ਅੱਜ ਇੱਥੇ ਸ਼ੁਰੂ ਤੋਂ ਹੋਈ ਆ, ਜਿਹਦੇ ਵਿੱਚ ਸਰਦਾਰ ਨਿਰਮਲਜੀਤ ਸਿੰਘ ਰੰਧਾਵਾ ਜੋ ਵਣ ਵਿਭਾਗ ਦੇ ਮੁੱਖ ਵਣ ਵਿਭਾਗ ਦੇ ਹੈਗੇ ਨੇ, ਮੁੱਖ ਪ੍ਰਬੰਧਕ ਨੇ ਪੰਜਾਬ ਦੇ, ਉਹ ਵੀ ਵਿਸ਼ੇਸ਼ ਤੌਰ 'ਤੇ ਆਏ ਨੇ, ਡੀਐਫਓ ਸਾਹਿਬ ਵੀ ਆਏ ਨੇ, ਹੋਰ ਸੰਗਤਾਂ ਆਈਆਂ, ਪੰਚਾਇਤਾਂ ਆਈਆਂ। ਤੋਂ ਅੱਜ ਮਹਾਰਾਜ ਦੇ ਅਰਦਾਸ ਕਰਕੇ ਸੱਚੇ ਪਾਤਸ਼ਾਹ ਜਿਹੜਾ ਅੰਤਰਰਾਸ਼ਟਰੀ ਜੰਗਲਾਤ ਦਿਵਸ ਦੇ ਸੰਬੰਧ ਵਿੱਚ ਇੱਥੇ ਇਹ ਜੰਗਲ ਆਇਆ ਜੇ ਪੰਜਾਹ ਕਿਸਮ ਦੇ ਬੂਟੇ ਵੈਰਾਈਟੀਆਂ ਲੱਗੀਆਂ, ਲਗਭਗ ਛੇ ਸੌ ਬੂਟਾ ਲੱਗਾ ਜੀ। ਤੇ ਇਹਦੇ ਵਿੱਚ ਵੱਖ-ਵੱਖ ਚਾਰ ਭਾਗ ਦੇ ਕੋਈ ਮੈਡੀਸਨ ਆ, ਕੋਈ ਫਰੂਟ, ਦੇਸੀ ਫਰੂਟ ਆ, ਇੱਕ ਮਤਲਬ ਪੁਰਾਣੇ ਵਿਰਾਸਤੀ ਜਿਹੜੇ ਦਰਖਤ ਪੁਰਾਣੇ ਆ ਜਾਂ ਫੁੱਲਾਂ ਵਾਲੇ ਨੇ, ਇਹ ਚਾਰ ਭਾਗਾਂ ਵਿੱਚ।
ਇਹ ਬਾਬਾ ਜੀ, ਹੁਣ ਤੱਕ ਕਿੰਨਵਾਂ ਜੰਗਲ ਆਪ ਜੀ ਵੱਲੋਂ ਲਗਾਇਆ ਗਿਆ ਜੀ?
ਇਹ ਤਿੰਨ ਸੌ ਤੇ ਮਤਲਬ ਪੈਂਤੀਵਾਂ ਜੰਗਲ ਲਗਭਗ।
ਇਸ ਜਿਹੜੇ ਉਪਰਾਲੇ ਦੀ ਸ਼ੁਰੂਆਤ ਆ ਆਪ ਜੀ ਵੱਲੋਂ ਕਦੋਂ ਕੀਤੀ ਗਈ ਸੀ ਤੇ ਕਿਸ ਮੰਤਵ ਨੂੰ ਲੈ ਕੇ ਕੀਤੀ ਗਈ ਸੀ? ਕੀ ਤੁਸੀਂ ਅਜਿਹਾ ਵੇਖਿਆ ਕਿ ਜਿਹੜਾ ਤੁਸੀਂ ਇਹ ਜੰਗਲ ਲਾਉਣ ਦਾ ਜਿਹੜਾ ਵਿਭਾਗ ਜਿਹੜਾ ਵਾ ਉੱਠਿਆ ਜੀ?
ਜਦੋਂ ਗੁਰੂ ਨਾਨਕ ਦੇਵ ਮਹਾਰਾਜ ਦਾ ਸਾਢੇ ਪੰਜ ਸੌ ਸਾਲਾ ਦੋ ਹਜ਼ਾਰ ਉੱਨੀ ਸਿੱਖ ਸੰਗਤਾਂ ਨੇ, ਸਿੱਖ ਜਗਤ ਨੇ ਬੜੇ ਪਿਆਰ ਨਾਲ ਸ਼ਤਾਬਦੀ ਮਨਾਈ ਹੈ ਤਿੰਨ ਸੌ ਪੰਜਾਹ ਸਾਲਾ। ਤੇ ਉਦੋਂ ਵਿਚਾਰ ਕੀਤੀ ਵੀ ਮਹਾਰਾਜ ਗੁਰੂ ਨਾਨਕ ਦੇਵ ਯਾਦਗਾਰੀ ਜੰਗਲ, ਗੁਰੂ ਨਾਨਕ ਦੇਵ ਯਾਦਗਾਰੀ ਸਾਢੇ ਪੰਜ ਸੌ ਜੰਗਲ ਲੱਗਣਾ ਚਾਹੀਦਾ। ਉਹਨੂੰ ਲੜੀ ਨੂੰ ਸਮਰਪਿਤ ਉਹ ਦੋ ਪੰਜ ਸਾਲ ਹੋ ਗਏ, ਛੇਵਾਂ ਸਾਲ ਚੱਲ ਰਿਹਾ, ਉਹਨੂੰ ਸਮਰਪਿਤ ਹੈ ਵੀ ਸਾਢੇ ਪੰਜ ਸੌ ਜੰਗਲ ਲਾਉਣ ਦਾ।
ਹੂੰ। ਕਿਸ ਕਿਸਮ ਦੇ ਜਿਹੜੇ ਬੂਟੇ ਆ ਜਾਂ ਜੰਗਲ ਲਗਾਏ ਜਾ ਰਹੇ ਆ ਆਪ ਜੀ ਵੱਲੋਂ?
ਇਹਦੇ ਵਿੱਚ ਪੰਜਾਹ ਕਿਸਮ ਦੇ ਵੈਰਾਈਟੀਆਂ ਤੇ ਪੱਚੀ ਪੱਚੀ ਫੀਸਦ ਵਾਲੇ, ਜਿਸ ਤਰ੍ਹਾਂ ਵੀ ਇੱਕ ਕਿਸਮ ਦੀ ਜਿਹੜੀ ਆ ਪੁਰਾਤਨ ਦਰਖਤ ਜਿਹੜੇ ਜੰਡ ਆ, ਕਿੱਕਰ ਆ, ਟਾਹਲੀ ਆ, ਲਸੂੜਾ ਏ, ਨਿੰਮ ਆ, ਬੋਹੜ ਆ, ਪਿੱਪਲ ਆ, ਸ਼ਤੂਤ ਆ, ਜਿਹੜਾ ਆਪਣੇ ਪੁਰਾਣੇ ਵਿਰਾਸਤੀ, ਤੇ ਪੱਚੀ ਫੀਸਦੀ ਲੈ ਜਿਹੜੇ ਦੇਸੀ ਫਰੂਟ ਦੇ ਦੇਸੀ ਅੰਬ, ਦੇਸੀ ਬੇਰੀ ਜਾਂ ਜੋ ਵੀ ਆਪਣੇ ਦੇਸੀ ਅਮਰੂਦ ਵਗੈਰਾ, ਤੇ ਪੱਚੀ ਫੀਸਦੀ ਜਿਹੜੇ ਮੈਡੀਸਨ ਹਰੜ, ਬਹੇੜਾ, ਆਵਲਾ, ਸੁਹੰਜਣਾ, ਕੜੀ ਪੱਤਾ, ਅਰਜਨ ਵਗੈਰਾ, ਤੇ ਪੱਚੀ ਫੀਸਦੀ ਫੁੱਲਾਂ ਵਾਲੇ, ਫਲਾਵਰ ਵਾਲੇ ਜਿਹੜੇ ਇਹ ਕਿਸਮ ਦੇ ਪੰਜਾਹ ਕਿਸਮ ਦੇ ਬੂਟੇ ਪੰਜ ਤੇ ਪੱਚੀ ਪੱਚੀ ਫੀਸਦੀ ਹਿੱਸਾ ਉਹ ਵੱਲੋਂ ਵੰਡਿਆ, ਤੇ ਤਾਂ ਕਿ ਸਾਰਾ ਮਾਹੌਲ ਜੀ ਜਨਤਾ ਨੂੰ ਤੇ ਉਹ ਸਾਡੀ ਵਿਰਾਸਤ ਜਿਹੜੇ ਬੂਟੇ ਉਹ ਵੀ ਸਾਡੇ ਸੰਭਾਲੇ ਰਹਿਣ।
ਬਾਬਾ ਜੀ, ਲੋੜ ਲੋੜ ਸੀ ਅੱਜ ਇਸ ਚੀਜ਼ ਦੀ ਆਪਾਂ ਨੂੰ, ਜਿਸ ਤਰ੍ਹਾਂ ਕਿ ਵੇਖਿਆ ਕੁਦਰਤ ਨਾਲ ਖਿਲਵਾੜ ਬੜੀ ਹੋ ਰਹੀ ਹੈ ਜੀ, ਤੇ ਸੰਗਤ ਨੂੰ ਕੀ ਅਪੀਲ ਕਰਦੇ?
ਲੋੜ ਕੋਈ ਸਾਰੇ ਸੰਸਾਰ ਨੂੰ ਲੋੜ ਹੈ ਜੀ, ਸਾਰੇ ਸੰਸਾਰ ਨੂੰ, ਇਹ ਕੋਈ ਮਨੁੱਖ ਨੂੰ ਲੋੜ ਹੈ ਤੇ ਸਾਰੇ ਕਾਇਨਾਤ ਚੁਰਾਸੀ ਲੱਖ ਚ ਨੂੰ ਲੋੜ ਆ। ਤੇ ਉਹ ਸਰਕਾਰਾਂ ਵੀ, ਯੂ ਐਨ ਓ ਵੀ, ਹਰ ਪੱਧਰ ਤੇ ਐਨ ਜੀ ਓ ਵੀ, ਨਿੱਜੀ ਤੌਰ ਤੇ ਵੀ ਸਾਰੇ ਤਕੜੇ ਹੋ ਲੱਗੇ ਨੇ। ਰੁਪਏ ਬੜੀ ਗੁਰੂ ਦੀ ਕਿਰਪਾ ਬਖਸ਼ ਸੰਗਤਾਂ ਬੜੀਆਂ ਲਾਮਬੰਦ ਹੋ ਕੇ ਸਾਰਾ ਸੇਵਾ ਨਿਭਾ ਰਹੀਆਂ।
ਜਿਸ ਤਰ੍ਹਾਂ ਜਰਮਨਜੀਤ ਜੀ ਨੇ ਬੜਾ ਵੱਡਾ ਉਪਰਾਲਾ ਕੀਤਾ, ਆਪਣੀ ਜ਼ਮੀਨ ਦੇ ਕੇ ਜੰਗਲ ਲਵਾਇਆ ਵਾ, ਤੇ ਬਾਕੀ ਇਸ ਤਰ੍ਹਾਂ ਸੰਗਤਾਂ ਵੀ ਦੇ ਰਹੀਆਂ ਜ਼ਮੀਨ ਜਿਹੜੇ ਲੋਕ ਜਾਂ?
ਹਾਂਜੀ ਹਾਂ, ਜਿਹੜੇ ਤਿੰਨ ਸੌ ਪੈਂਤੀ ਜੰਗਲ ਇਸ ਤਰ੍ਹਾਂ ਲੱਗੇ ਜੀ, ਲੋਕਾਂ ਨੇ ਜ਼ਮੀਨਾਂ 'ਚ ਲੱਗੇ ਆ, ਕੋਈ ਸਾਂਝੀ ਲੱਗੇ, ਕੋਈ ਪੰਚਾਇਤ ਆ, ਕੋਈ ਨਹੀਂ।
ਠੀਕ ਹੈ ਜੀ।
ਜ਼ਿਆਦਾਤਰ ਇਹੋ ਜਿਹੇ ਗੁਰਮੁਖ ਐਨ ਆਰ I ਵਿਦੇਸ਼ ਬੰਦੇ ਬੈਠੇ ਨੇ ਜਾਂ ਨਿੱਜੀ ਤੌਰ ਤੇ ਆਪਣਾ ਉਹ ਦੇ ਰਹੇ ਨੇ, ਤੇ ਇਸ ਤਰ੍ਹਾਂ ਲੱਗੇ।
ਸੰਗਤ ਨੂੰ ਕੀ ਅਪੀਲ ਕਰਦੇ ਤੁਸੀਂ ਹੁਣ?
ਬਸ ਇਹ ਨੇ ਵੀ ਜੋ ਕੁਦਰਤ ਨੇ ਸਾਨੂੰ ਸਾਦਗੀ ਵਿੱਚ ਰਹਿਣਾ, ਜੋ ਸਾਨੂੰ ਸੰਜੀਦਗੀ ਨਾਲ ਜੋ ਕੁਦਰਤ ਦੇ ਕਾਦਰ ਦੀ ਸਾਡੀ ਪ੍ਰਕਿਰਤੀ ਹੈਗੀ ਆ, ਬਲਿਹਾਰੀ ਕੁਦਰਤ ਵਸਿਆ, ਉਹਦੇ ਨਾਲ ਸਾਨੂੰ ਜੁੜ ਕੇ ਉਹਨਾਂ ਦੀ ਕੁਦਰਤ ਦੀ ਰਜ਼ਾ ਵਿੱਚ ਰਹਿ ਕੇ ਉਹਨਾਂ ਨਾਲ ਉਹਦਾ ਸਤਿਕਾਰ ਕਰਨਾ, ਉਹ ਸਾਂਭ ਸੰਭਾਲ ਕਰਨੀ ਸਾਡਾ ਜੋ ਮਹਾਰਾਜ ਨੇ ਸਾਨੂੰ ਤਾਂ ਉਹ ਗੁਰਬਾਣੀ ਦੇ ਨਾਲ ਜੁੜ ਕੇ ਗੁਰਬਾਣੀ ਦੀ ਰੋਸ਼ਨੀ ਵਿੱਚ ਸਾਨੂੰ ਜੀਵਨ ਜੀਣਾ ਚਾਹੀਦਾ।
ਸੰਗਤ ਨੂੰ ਬਾਬਾ ਜੀ ਕੁਝ ਕਹਿਣਾ ਚਾਹੋ ਜਿਹੜੇ ਅੱਜ ਵੀ ਪਲੇ ਬੂਟਿਆਂ ਨੂੰ ਕਟਾਈ ਕਰ ਰਹੇ ਨੇ?
ਹਾਂਜੀ, ਚਲੋ ਗੁਰੂ ਕਿਰਪਾ ਕਰੇ, ਅਸੀਂ ਅਰਦਾਸ ਬੇਨਤੀ ਕਰਦੇ ਹਾਂ ਸਮੱਤ ਬਖਸ਼ੇ ਤਾਂ ਕਿ ਬੂਟਾ ਪਲਦਾ ਬੜਾ ਔਖਾ ਜੀ, ਜਿਹੜੇ ਬੜੇ ਪਲੇ ਉਹਨਾਂ ਨੂੰ ਸੰਭਾਲੀਏ, ਨਵੇਂ ਲਗਾਈਏ, ਤੇ ਬਥੇਰਾ ਹੋਰ ਜਗ੍ਹਾ ਹੈਗੀ ਕਿਤੇ ਮਤਲਬ ਕੋਈ ਬਣਾਉ ਬਣਾਉ ਤੇ ਜਿਵੇਂ ਅਸੀਂ ਕੰਕਰੀਟ ਦੇ ਜੰਗਲ ਬਣਾਉਣੇ ਆ, ਅਸੀਂ ਕੁਦਰਤ ਦੇ ਨਾਲ ਨਾ ਖਿਲਵਾੜ ਕਰੀਏ।
ਹੂੰ। ਠੀਕ ਹੈ। ਜਿਹੜਾ ਵਾ ਜੰਗਲਾਤ ਦਿਵਸ ਮਨਾਇਆ ਗਿਆ ਵਾ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੀ ਅੱਜ ਜਿਹੜੇ ਇੱਥੇ ਪ੍ਰਬੰਧ ਕੀਤੇ, ਕੀ ਕੀ ਕੀਤਾ ਗਿਆ ਜੀ?
ਆਹ ਦੇਖੋ, ਸਾਰਾ ਤੇ ਉਪਰਾਲਾ ਮੈਂ ਕਹੂੰਗਾ ਡੇਰਾ ਕਾਰ ਸੇਵਾ ਖਡੂਰ ਸਾਹਿਬ ਜੀ ਦਾ ਹੈ। ਬਾਕੀ ਸਾਡੇ ਵੱਲੋਂ ਜਦੋਂ ਵੀ ਕੋਈ ਡੇਰੇ ਵੱਲੋਂ ਕੋਈ ਕਿਸੇ ਤਰ੍ਹਾਂ ਦੀ ਪਲਾਂਟਸ ਜਾਂ ਹੋਰ ਬੂਟਿਆਂ ਦੀ ਮਦਦ ਹੁੰਦੀ, ਅਸੀਂ ਕਰਦੇ ਹਾਂ। ਵੈਸੇ ਤੇ ਹੁਣ ਇਹਨਾਂ ਆਪਣੀਆਂ ਨਰਸਰੀਆਂ ਸ਼ੁਰੂ ਕੀਤੀਆਂ। ਹਾਂ, ਉੱਨੀ ਸੌ ਅਠਾਨਵੇਂ ਵਿੱਚ ਜਦੋਂ ਪਹਿਲੀ ਸ਼ੁਰੂਆਤ ਕੀਤੀ ਸੀ, ਉਦੋਂ ਵਿਭਾਗ ਵੱਲੋਂ ਬੂਟੇ ਸਪਲਾਈ ਕੀਤੇ ਜਾਂਦੇ ਸੀ, ਤਕਨੀਕੀ ਸਹੀ ਸਹਾਇਤਾ ਮੁਹੱਈਆ ਕਰਵਾਈ ਜਾਂਦੀ ਸੀ। ਬਟ ਹੁਣ ਡੇਰਾ ਆਤਮ ਨਿਰਭਰ ਹੈ, ਬਲਕਿ ਇੱਕ ਮਿਸਾਲ ਬਣ ਗਿਆ ਹੈ ਸਾਰੇ ਸੰਸਾਰ ਭਰ ਵਿੱਚ, ਵਿਸ਼ਵ ਭਰ ਵਿੱਚ, ਕਿ ਅਸੀਂ ਕਿਵੇਂ ਲੋਕਾਂ ਨੂੰ, ਲੋਕਾਂ ਦੀ ਸ਼ਮੂਲੀਅਤ ਨਾਲ ਕਿਵੇਂ ਅਸੀਂ ਆਪਣੇ ਜੰਗਲਾਂ ਨੂੰ ਬਚਾ ਸਕਦੇ ਹਾਂ। ਔਰ ਜਦੋਂ ਵੀ ਕੋਈ ਧਾਰਮਿਕ ਡੇਰਾ ਇਸ ਕਾਰ ਕਾਰਜ ਵਿੱਚ ਜੁੜ ਜਾਂਦਾ ਹੈ ਤੇ ਲੋਕਾਂ ਦੀ ਵੀ ਜਿਹੜੀ ਨਾਲ ਸ਼ਮੂਲੀਅਤ ਹੁੰਦੀ ਹੈ, ਉਹ ਦੁੱਗਣੀ ਚੌਗੁਣੀ ਹੋ ਜਾਂਦੀ ਹੈ, ਕਿਉਂਕਿ ਉਹਨਾਂ ਦੀਆਂ ਜਿਹੜੀਆਂ ਧਾਰਮਿਕ ਭਾਵਨਾਵਾਂ ਜੁੜੀਆਂ ਹੁੰਦੀਆਂ ਔਰ ਉਹਦੇ ਕਰਕੇ ਜਿਹੜੇ ਅੱਛੇ ਸਕਾਰਾਤਮਕ ਸਕਾਰਾਤਮਕ ਜਿਹੜੇ ਹੈਗੇ ਆ ਰਿਜ਼ਲਟਸ ਸਾਹਮਣੇ ਆਉਂਦੇ ਆ।
ਜਿਸ ਤਰ੍ਹਾਂ ਦੇ ਉਪਰਾਲੇ ਬਾਬਾ ਜੀ ਕਰ ਰਹੇ ਆ, ਪਰ ਇਹ ਉਪਰਾਲੇ ਜਿਹੜੇ ਜਿਹੜਾ ਇਹ ਇਹ ਤਾਂ ਜ਼ਿਲ੍ਹਾ ਪ੍ਰਸ਼ਾਸਨ ਦਾ ਕੰਮ ਸੀ, ਪ੍ਰਸ਼ਾਸਨ ਵੱਲੋਂ ਵੀ ਹੁਣ ਤੱਕ ਕੋਈ ਜੰਗਲ ਲਗਾਏ ਗਏ ਆ ਜਾਂ ਕਿਸ ਤਰ੍ਹਾਂ ਕਿੱਥੇ ਕਿੱਥੇ ਲਗਾਏ ਗਏ ਆ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ?
ਹਾਂਜੀ, ਅਸੀਂ ਵੀ ਦੋ ਹਜ਼ਾਰ ਉੱਨੀ 'ਚ ਹੀ ਸ਼ੁਰੂਆਤ ਕੀਤੀ ਸੀਗੀ, ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪੰਜ ਸੌ ਪੰਜਾਹਵਾਂ ਪ੍ਰਕਾਸ਼ ਉਤਸਵ ਸੀਗਾ।
ਹੂੰ
ਅਸੀਂ ਉਸ ਸਾਲ ਪੰਜ ਸੌ ਪੰਜਾਹ ਜਿਹੜੇ ਨਾਨਕ ਬਗੀਚੀਆਂ ਲਗਾਈਆਂ ਸੀਗੀਆਂ ਇਸੇ ਤਰ੍ਹਾਂ ਹੀ, ਤੇ ਹੁਣ ਵੀ ਉਸ ਤੋਂ ਬਾਅਦ ਵੀ ਹਰ ਸਾਲ ਕਰੀਬ ਅਸੀਂ ਸੌ ਜਿਹੜੇ ਹੈਗੇ ਆ ਨਾਨਕ ਬਗੀਚੀ ਅਸੀਂ ਲਾ ਰਹੇ ਹਾਂ।
ਹੂੰ ਹੂੰ
ਉਸ ਤੋਂ ਇਲਾਵਾ ਅਸੀਂ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸਮਰਪਿਤ ਚਾਰ ਸੌ ਸਾਲਾ ਪ੍ਰਕਾਸ਼ ਉਤਸਵ ਦੋ ਹਜ਼ਾਰ ਵੀਹ ਸੀਗਾ, ਉਹਨੂੰ ਸਮਰਪਿਤ ਵੀ ਅਸੀਂ ਉਹਨੂੰ ਸ੍ਰੀ ਗੁਰੂ ਤੇਗ ਬਹਾਦਰ ਪਵਿੱਤਰ ਵਨ, ਉਹ ਵੀ ਕਰੀਬ ਅਸੀਂ ਪੰਜਾਹ ਹਰ ਸਾਲ ਲਾਉਂਦੇ ਹਾਂ।
ਪਾਣੀ ਹੇਠ ਧਰਤੀ ਹੇਠਲੇ ਪਾਣੀ ਜਿਹੜਾ ਵਾ ਨੀਵਾਂ ਜਾਂਦਾ ਜਾ ਰਿਹਾ ਵਾ, ਪ੍ਰਸ਼ਾਸਨ ਵੱਲੋਂ ਵੀ ਕਿਹਾ ਜਾ ਰਿਹਾ ਵਾ ਕਿ ਅਜਿਹੇ ਰੁੱਖ ਨਾ ਲਗਾਏ ਜਾਣ ਜੋ ਕਿ ਪਾਣੀ ਦੀ ਮਾਤਰਾ ਨੂੰ ਥੱਲੇ ਘਟਾਉਂਦੇ ਪਏ ਆ, ਤੇ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਦੇਖੋ, ਮੈਂ ਇਹ ਕਹੂੰਗਾ ਕਿ ਦੇਖੋ, ਕੋਈ ਵੀ ਰੁੱਖ ਜਿਹੜਾ ਹੈਗਾ ਨਾ, ਉਹਦੀ ਕੰਜ਼ਰਵੇਸ਼ਨ, ਦੇਖੋ, ਮੈਂ ਇਹ ਕਹੂੰਗਾ ਕਿ ਦੇਖੋ, ਕੋਈ ਵੀ ਰੁੱਖ ਜਿਹੜਾ ਹੈਗਾ ਨਾ, ਉਹਦੀ ਕੰਜ਼ਰਵੇਸ਼ਨ ਵੈਲਿਊ ਹੁੰਦੀ ਆ, ਉਹ ਉਹਨੂੰ ਚਾਹੇ ਸਫੈਦਾ ਵੀ ਹੈਗਾ ਆ।
ਹੂੰ
ਇੱਕ ਉਹ ਮਿੱਥ ਹੈਗੀ ਆ ਕਿ ਬਹੁਤ ਜ਼ਿਆਦਾ ਪਾਣੀ ਲੈਂਦਾ ਹੈ, ਪਰ ਇੰਨੀ ਗੱਲ ਨਹੀਂ ਹੈਗੀ ਕਿ ਉਹ ਜਿਹੜਾ ਦੂਸਰੀਆਂ ਜਿਹੜੀਆਂ ਸਾਡੀ ਰਵਾਇਤੀ ਫਸਲਾਂ ਹੈਗੀਆਂ, ਕਣਕ ਆ, ਸਪੈਸ਼ਲੀ ਝੋਨਾ ਹੈਗਾ ਆ, ਉਹਦੇ ਨਾਲੋਂ ਵੱਧ ਕਿਤੇ ਵੀ ਨਹੀਂ ਉਹ ਲੈਂਦਾ ਹੈਗਾ।
ਹੂੰ
ਔਰ ਵੈਸੇ ਵੀ ਜਿਹੜੇ ਅੱਜ ਕੱਲ੍ਹ ਕਲੋਨਲ ਕਿਸਮਾਂ ਹੈਗੀਆਂ ਨਾ, ਇਹਨਾਂ ਦੀਆਂ ਜੜ੍ਹਾਂ ਉੱਪਰ ਹੀ ਰਹਿੰਦੀਆਂ ਆ, ਉਹ ਡੀਪ ਰੂਟਡ ਨਹੀਂ ਹੈਗੀਆਂ। ਸੋ ਉਹ ਪਪੂਲਰ ਜਿਵੇਂ ਥੋੜ੍ਹਾ ਪਾਣੀ ਲੈਂਦਾ, ਉਹ ਵੀ ਉਹਨਾਂ ਇੱਕ ਪਾਣੀ ਦੀ ਖਪਤ ਹੁੰਦੀ ਆ। ਔਰ ਜਿਹੜੇ ਦੂਜਾ ਰੀਚਾਰਜ ਕਰਨ ਵਿੱਚ ਫਾਇਦਾ ਕਰਦੇ ਆ, ਸਾਡੀ ਕਲਾਈਮੇਟ ਚੇਂਜ ਨੂੰ ਮਿਟੀਗੇਸ਼ਨ 'ਚ, ਉਹਦਾ ਸਹੀ ਕਲਾਈਮੇਟ ਨੂੰ ਸਹੀ ਬਣਾਉਣ 'ਚ ਮਦਦ ਕਰਦੇ ਆ, ਉਹ ਫਾਲਤੂ ਹੈਗਾ। ਔਰ ਆਮਦਨ ਵੀ ਜਿਹੜੀ ਹੈਗੀ ਆ ਦੂਸਰੀਆਂ ਰਵਾਇਤੀ ਫਸਲਾਂ ਨਾਲੋਂ, ਕਣਕ ਝੋਨੇ ਨਾਲੋਂ ਜ਼ਿਆਦਾ ਹੈਗੀ ਆ। ਔਰ ਲੋੜ ਹੈਗੀ ਹੈ ਕਿ ਜਿਵੇਂ ਕਿ ਆ ਸਾਡੇ ਆ ਜਲਵਾਯੂ ਪਰਿਵਰਤਨ ਦੇ ਚੈਲੰਜ ਸਾਡੇ ਸਾਹਮਣੇ ਆ ਰਹੇ ਆ, ਤਪਸ਼ ਵੱਧ ਰਹੀ ਆ, ਪਾਣੀ ਥੱਲੇ ਜਾ ਰਿਹਾ, ਇਹਨਾਂ ਸਾਰਿਆਂ ਦਾ ਇੱਕ ਸਰਲ ਔਰ ਜਿਹੜਾ ਟਿਕਾਊ ਹੱਲ ਹੈਗਾ ਉਹ ਇਹੀ ਹੈਗਾ ਕਿ ਅਸੀਂ ਜਿਹੜੇ ਸਾਡਾ ਜਿਹੜਾ ਰਵਾਇਤੀ ਫਸਲੀ ਚੱਕਰ ਹੈਗਾ ਕਣਕ ਝੋਨੇ ਦਾ, ਉਹ ਚੋਂ ਨਿਕਲ ਕੇ ਅਸੀਂ ਜਿਹੜੇ ਐਗਰੋ ਫੋਰੈਸਟਰੀ ਵੱਲ ਜਾਈਏ, ਤਾਂ ਕਿ ਜ਼ਿਮੀਂਦਾਰਾਂ ਨੂੰ ਵੀ ਲਾਭ ਹੋਏ, ਪਲੱਸ ਜਿਹੜਾ ਅਸੀਂ ਵਾਤਾਵਰਨ ਨੂੰ ਬਚਾ ਕੇ ਰੱਖ ਸਕੀਏ। ਕਿਉਂਕਿ ਜੇ ਅਸੀਂ ਵਾਤਾਵਰਨ ਦੀ ਸੰਭਾਲ ਨਹੀਂ ਕਰਦੇ, ਲੌਂਗ ਰਨ 'ਚ ਜਿਹੜੀਆਂ ਇਹ ਫਸਲਾਂ ਹੈਗੀਆਂ ਆ, ਇਹਨਾਂ ਦਾ ਵੀ ਪ੍ਰੋਡਕਸ਼ਨ 'ਚ, ਉਤਪਾਦਨ 'ਚ ਬਹੁਤ ਘਾਟਾ ਆਊਗਾ ਇਹਨਾਂ 'ਚ।
ਠੀਕ ਹੈ।
ਮੇਰਾ ਨਾਮ ਅਮਨਦੀਪ ਸਿੰਘ ਸੰਧੂ, ਰੌਕੀ ਬੁਰਜ।
ਹਾਂਜੀ, ਬੁਰਜ ਸਾਹਿਬ, ਇਸ ਤਰ੍ਹਾਂ ਵਾ ਕਿ ਅੱਜ ਬਾਬਾ ਜੀ ਵੱਲੋਂ ਜਿਹੜੇ ਜੰਗਲ ਲਗਾਇਆ ਗਿਆ ਕੱਦਗਿੱਲ ਦੇ ਵਿੱਚ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦਾ ਉਪਰਾਲਾ ਹੋਇਆ ਜੀ?
ਬਹੁਤ ਵਧੀਆ ਉਪਰਾਲਾ ਜੀ।
ਹੂੰ
ਬਾਬਾ ਜੀ ਦਾ ਜਿਹੜਾ ਬਾਬਾ ਜੀ ਦਾ ਜਿਹੜਾ ਨਾਮ ਆ, ਉਸੇ ਹਿਸਾਬ ਦੇ ਇਹਨਾਂ ਦੇ ਜਿਹੜੇ ਕਾਰਜ ਨੇ।
ਹੂੰ
ਇਹ ਮਤਲਬ ਸਾਡੇ ਅਹ ਸਾਡੇ ਇਲਾਕੇ ਦੇ ਨਹੀਂ, ਸਾਡੇ ਪੰਜਾਬ ਦੇ ਨਹੀਂ, ਲਗਭਗ ਜਿੱਥੇ ਵੀ ਪੰਜਾਬੀ ਜਾ ਕੇ ਵਸੇ ਨੇ, ਉੱਥੋਂ ਤੱਕ ਬਾਬਾ ਜੀ ਦਾ ਨਾਮ ਆ। ਔਰ ਬਹੁਤ ਵਧੀਆ ਸੇਵਾ ਬਾਬਾ ਜੀ ਕਰ ਰਹੇ ਨੇ ਔਰ ਅਸੀਂ ਆਪਣੇ ਭਰਾ ਨੂੰ ਵੀ, ਜਰਮਨਜੀਤ ਸਿੰਘ ਨੂੰ ਵਧਾਈ ਦਿੰਦੇ ਆ, ਜਿਹਨੇ ਬਾਬਾ ਜੀ ਤੋਂ ਇਹ ਸੇਧ ਲੈ ਕੇ ਬਾਬਾ ਜੀ ਦੇ ਚਰਨ ਪਵਾਏ ਔਰ ਅੱਜ ਇੱਥੇ ਜਿਹੜਾ ਏਡਾ ਏਡਾ ਭਲੇ ਦਾ ਕੰਮ ਕੀਤਾ, ਕਿਉਂਕਿ ਇੰਨੀ ਜ਼ਮੀਨ ਜਿਹੜੀ ਦੇਣੀ ਆ, ਜਿਵੇਂ ਕਿ ਉਹ ਬਾਬਾ ਜੀ ਨੇ ਵੀ ਕਿਹਾ ਸੀਗਾ ਕਿ ਅੱਜ ਤੇ ਜੱਟ ਜਿਹੜੇ ਆ ਉਹ ਇੱਕ ਵੱਟ ਵੱਟ ਤੋਂ ਜਿਹੜਾ ਅਹ, ਕਤਲ ਕਰ ਦਿੰਦੇ ਨੇ, ਪਰ ਇਹ ਵੇਖੋ, ਮੇਰੇ ਖਿਆਲ ਨਾਲ ਇਹ ਕੋਈ ਬਹੁਤ ਹੀ ਨਹੀਂ ਤੇ ਵੀਹ ਪੱਚੀ ਲੱਖ ਦੀ ਜਿਹੜੀ ਜ਼ਮੀਨ ਆ ਅੱਜ ਦੇ ਟਾਈਮ 'ਚ, ਔਰ ਸਾਡੇ ਭਰਾ ਨੇ ਇੰਨੀ ਜਿਹੜੀ ਵਧੀਆ ਜਿਹੜੀ ਸੇਵਾ ਕੀਤੀ ਹੈ, ਜਿਹਦੇ ਨਾਲ ਇਹਨੂੰ ਇਕੱਲੇ ਨੂੰ ਨਹੀਂ, ਸਾਰੇ ਇਲਾਕੇ ਨੂੰ ਇਸ ਚੀਜ਼ ਦਾ ਜਿਹੜਾ ਵਾ ਫਾਇਦਾ ਹੋਊ।